ਦੁਨੀਆ ਤੋਂ ਚੱਲ ਗਏ ਨਾ, ਲੱਭਣਾ ਨਹੀਂ ਕੁਛ। ਚੱਲ ਚਲੀਏ, ਚੱਲ ਚਲੀਏ, ਨਹੀਂ ਕਰਾਉਣਾ ਪਰਚਾ।
ਮੈਮ, ਕੀ ਨਾਮ ਹੈ ਤੁਹਾਡਾ? ਹਾਂਜੀ ਮੈਮ, ਅੱਜ ਇੱਥੇ ਜਿਹੜਾ ਹੰਗਾਮਾ ਹੁੰਦਾ, ਕੀ ਕਾਰਨ ਹੈ ਕਿ ਦੱਸਿਆ ਇਹ ਅਟੈਕ ਵੀ ਕੀਤਾ ਗਿਆ, ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਗਈ ਡਾਕਟਰ ਰੂਮ ਤੇ?
ਇੱਥੇ ਦੋ ਆਪੋਜ਼ਿਟ ਪਾਰਟੀਆਂ ਆਈਆਂ ਸੀ, ਲੜ ਕੇ ਆਈਆਂ ਹੈ ਔਰ ਇਹ ਆਈਆਂ ਸੀ, I guess, ਇੱਕ ਮਿੰਟ ਮੈਂ ਦੇਖਾਂ,
ਜੀ।
ਜੋਧੇਵਾਲ ਪੁਲਿਸ ਥਾਣੇ ਦੇ ਸੀਗੇ।
ਜੀ।
ਇਹ ਸਾਡੇ ਕੋਲ ਪਰਚਾ ਕਟਾਉਣ ਆਏ ਸੀ।
ਜੀ।
ਅਸੀਂ ਇਹਨਾਂ ਦਾ ਪਰਚਾ ਕੱਟਣ ਤੋਂ ਮਨਾ ਨਹੀਂ ਕੀਤਾ ਸੀ। ਇਹਨਾਂ ਨੂੰ ਸਿਰਫ ਇੰਨਾ ਕਿਹਾ ਸੀ, ਤੁਸੀਂ ਪਹਿਲੇ ਇਲਾਜ ਕਰਾ ਲਓ, ਤੁਹਾਡਾ ਪਰਚਾ ਤੁਹਾਡੇ ਟਾਈਮ ਤੇ ਹੋ ਜਾਏਗਾ। ਪਰ ਇਹਨਾਂ ਸਭ ਨੇ ਸ਼ਰਾਬ ਪੀਤੀ ਹੋਈ ਸੀ।
ਜੀ। ਜੀ।
ਉਸ ਦੇ ਬਾਵਜੂਦ ਅਸੀਂ ਇਹਨਾਂ ਦਾ ਪਰਚਾ ਕੱਟਣ ਨੂੰ ਤਿਆਰ ਹੋ ਗਏ।
ਜੀ।
ਪਰ ਇਹਨਾਂ ਦੇ ਨਾਲ ਇੰਨੇ ਬੰਦੇ ਸੀ ਕਿ ਇਹਨਾਂ ਨੇ ਆ ਕੇ ਸਰਕਾਰੀ ਪ੍ਰਾਪਰਟੀ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ, ਸਾਡੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਤੇ ਇਲਜ਼ਾਮ ਲਗਾਏ ਕਿ ਅਸੀਂ ਇਹਨਾਂ ਆਪੋਜ਼ਿਟ ਪਾਰਟੀ ਤੋਂ ਪੈਸੇ ਲਾ ਕੇ ਉਹਨਾਂ ਦੇ ਅ, ਕੱਟ ਮਾਰੇ ਹੈ ਤੇ ਉਹਨਾਂ ਦਾ ਪਰਚਾ ਪਹਿਲੇ ਕੱਟਤਾ, ਇਹਨਾਂ ਦਾ ਬਾਅਦ ਚੋਂ ਕੱਟਿਆ।
ਜੀ। ਜੀ।
ਇਸ ਦੇ ਬਾਵਜੂਦ ਅਸੀਂ ਪੀਸੀਆਰ ਬੁਲਾਈ ਤੇ ਪੀਸੀਆਰ ਨੇ ਕਿਹਾ ਜੀ ਇਹਨਾਂ ਦਾ ਪਰਚਾ ਕੱਟ ਦਿਓ।
ਜੀ।
ਔਰ ਪੀਸੀਆਰ ਦਾ ਬੰਦਾ ਆ ਕੇ ਮੈਨੂੰ ਇਹ ਗੱਲ ਕਹਿ ਰਿਹਾ ਜੀ, ਤੁਸੀਂ ਐਮਐਲਆਰ ਕੱਟ ਦਿਓ, ਪਰਚਾ ਸਵੇਰੇ ਕੱਟ ਦਿਓ।
ਜੀ। ਮੈਂ ਪੀਸੀਆਰ ਨੰਬਰ ਪਤਾ?
ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਸਾਡੀ ਪੀਸੀਆਰ ਨੂੰ ਇੰਨਾ ਨਹੀਂ ਪਤਾ ਕਿ ਐਮਐਲਆਰ ਔਰ ਪਰਚਾ ਇੱਕੋ ਹੀ ਚੀਜ਼ ਹੁੰਦੀ ਹੈ।
ਮੈਮ, ਪੀਸੀਆਰ ਨੰਬਰ ਪਤਾ ਕਿ ਇਹਦਾ ਕਿਹਦੀ ਪੀਸੀਆਰ ਆਈ ਸੀ?
ਪੀਸੀਆਰ ਡਿਵੀਜ਼ਨ ਨੰਬਰ ਦੋ ਦੀ ਸੀਗੀ। ਮੈਂ ਸ਼ਕਲ ਦੱਸ ਕੇ ਦੱਸ ਸਕਦੀ ਹਾਂ, ਮੈਨੂੰ ਇਹ ਨਹੀਂ ਪਤਾ ਕਿੱਥੋਂ ਦੀ ਆਈ ਸੀ। ਮੈਂ ਸੌ ਨੰਬਰ ਤੇ ਫੋਨ ਵੀ ਕੀਤਾ, ਆਈ ਵੀ ਪੀਸੀਆਰ ਅੱਧਾ ਘੰਟਾ ਲੇਟ।
ਜੀ। ਜੀ।
ਇੱਥੇ ਨਾਈਟ ਡਿਊਟੀ ਤੇ ਮੈਂ ਔਰ ਡਾਕਟਰ ਅਮਨ ਬੈਠੇ ਆ।
ਜੀ।
ਕੋਈ ਸਿਕਿਉਰਿਟੀ ਨਹੀਂ ਹੈ। ਕੋਈ ਵੀ ਆ ਕੇ ਡਾਕਟਰ ਨੂੰ ਕਿਸੇ ਵੀ ਤਰ੍ਹਾਂ ਦਾ ਥ੍ਰੈਟ ਦੇ ਰਿਹਾ।
ਜੀ।
ਸਾਡੇ ਕਮਰੇ ਦੇ ਵਿੱਚ ਦਸ ਬੰਦੇ ਇਕੱਠੇ ਆ ਗਏ।
ਜੀ।
ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ ਰਾਤ ਨੂੰ।
ਜੀ।
ਔਰ ਸਾਨੂੰ ਇਹ ਫੋਰਸ ਕੀਤਾ ਗਿਆ ਜੀ, ਡਾਕਟਰ ਸਾਹਿਬ, ਇਹਦਾ ਪਰਚਾ ਜਲਦੀ ਜਲਦੀ ਕੱਟ ਕੇ ਇਹਨੂੰ ਇਹਨਾਂ ਨੂੰ ਜਲਦੀ ਜਲਦੀ ਫਾਰਗ ਕਰੋ। ਇਹ ਕੋਈ ਤਰੀਕਾ ਥੋੜਾ ਹੈ ਕਿਸੇ ਔਨ ਡਿਊਟੀ ਡਾਕਟਰ ਦੇ ਨਾਲ?
ਜੀ। ਜੀ।
ਔਨ ਡਿਊਟੀ ਡਾਕਟਰ ਇੱਥੇ ਆਪਣੀ ਘਰ-ਬਾਰ ਛੱਡ ਕੇ ਡਿਊਟੀ ਕਰ ਰਿਹਾ ਹੈ ਔਰ ਉਹਨੂੰ ਪੁਲਿਸ ਫੋਰਸ ਕਰ ਰਹੀ ਹੈ ਕਿ ਇਹਨਾਂ ਨੂੰ ਕੱਟ ਕੇ ਜਲਦੀ ਜਲਦੀ ਮਾਹੌਲ ਨੂੰ ਸ਼ਾਂਤ ਕਰੋ।
ਜੀ ਮੈਮ, ਅਗਰ ਦੱਸਿਆ ਬਾਹਰ ਜਵਾਨ ਵੀ ਤਾਂ ਖੜਾ ਖੜਾਇਆ ਹੁੰਦਾ, ਇੱਕ ਕਾਂਸਟੇਬਲ ਵੀ ਖੜਾਇਆ ਹੁੰਦਾ।
ਕੋਈ ਕਾਂਸਟੇਬਲ ਨਹੀਂ ਮੇਰੇ ਕੋਲ ਅੰਦਰ ਆਇਆ। ਮੈਂ ਕਿੰਨੀ ਦੇਰ ਦੀ, ਅੱਧਾ ਪੌਣਾ ਘੰਟਾ ਮੈਂ ਬੋਲਦੀ ਰਹੀ, ਪੀਸੀਆਰ ਨੂੰ ਬੁਲਾਓ, ਪੁਲਿਸ ਨੂੰ ਬੁਲਾਓ, ਕੋਈ ਨਹੀਂ ਆ ਰਿਹਾ।
ਜੀ।
ਈਵਨ ਸਾਡਾ ਬਾਹਰ ਜਾਣ ਦਾ ਵੀ ਰਸਤਾ ਇਹਨਾਂ ਨੇ ਬਲੌਕ ਕਰਤਾ।
ਜੀ।
ਸਾ- ਅਸੀਂ ਕਮਰੇ ਤੋਂ ਬਾਹਰ ਜਾਣ ਜਾਏ ਸੀਗੇ, ਬਾਹਰ ਇੰਨੇ ਬੰਦੇ ਖੜੇ ਸੀ ਇਹਨਾਂ।
ਜੀ। ਜੀ ਮੈਮ, ਅੰਦਰ ਵੜਨ ਦੀ ਵੀ ਕੋਸ਼ਿਸ਼ ਕੀਤੀ?
ਸਾਡੇ ਕਮਰੇ ਦੇ ਅੰਦਰ ਧੱਕਾ ਮਾਰ ਕੇ ਵੜੇ ਮੇਰੇ ਕਲਾਸ ਚਾਰ ਦੇ ਮੁੰਡਿਆਂ ਨੇ। ਇਹਨਾਂ ਨੂੰ ਬਾਂਹ ਫੜ ਕੇ ਬਾਹਰ ਕੱਢਿਆ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਪੁਲਿਸ ਵਾਲਿਆਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ।
ਜੀ ਮੈਮ, ਕੋਈ ਵੀ ਅ, ਇੱਥੇ ਅੰਦਰ ਆਉਣ ਦੀ ਹਮ- ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂ ਕਿ ਸ਼ਰਾਬ ਸ਼ਰੂਬ ਪੀਤੇ?
ਅੰਦਰ ਆ ਕੇ ਉਹਨਾਂ ਨੇ ਬਹੁਤ ਹੰਗਾਮਾ ਕੀਤਾ। ਔਨ ਡਿਊਟੀ ਡਾਕਟਰ ਤੇ ਇਲਜ਼ਾਮ ਲਗਾਏ ਹੈ ਕਿ ਅ, ਡਾਕਟਰ ਜਿਹੜੇ ਆ ਪੈਸੇ ਲੈ ਕੇ ਪਰਚੇ ਕੱਟਦੇ ਆ।
ਸ਼ਰਾਬ ਸ਼ਰੂਬ ਵੀ ਪੀਤੀ ਜੀ ਮੈਮ ਕੋਈ?
ਬਹੁਤ ਸ਼ਰਾਬ ਪੀਤੀ ਹੋਈ ਹੈ ਉਹਨਾਂ ਨੇ ਜੀ।
ਜੀ।
ਫੇਰ ਵੀ ਸਾਨੂੰ ਉਹਨਾਂ ਦਾ ਪਰਚਾ ਕੱਟਣਾ ਪਿਆ ਕਿਉਂਕਿ ਅਸੀਂ ਇੱਥੇ ਮਾਹੌਲ ਨੂੰ ਸ਼ਾਂਤ ਰੱਖਣਾ ਸੀ।
ਮੈਮ, ਤੁਹਾਡੇ ਹਿਸਾਬ ਨਾਲ ਕੀ ਕਾਰਵਾਈ ਬਣਦੀ ਇਹਨਾਂ ਦੀ, ਜੇ ਤੁਸੀਂ ਕੀ ਕਰ
ਮੇਰੇ ਖਿਆਲ ਨਾਲ ਸਾਨੂੰ ਸਭ ਤੋਂ ਪਹਿਲੇ ਸਿਕਿਉਰਿਟੀ ਦੇਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੇ ਲੋਕੀ ਜਿਹੜੇ ਰਾਤ ਨੂੰ ਆਉਂਦੇ ਹੈ, ਉਹਨਾਂ ਤੋਂ ਡਾਕਟਰ ਤੇ ਸਟਾਫ ਨੂੰ ਸਿਕਿਉਰਿਟੀ ਮਿਲੇ ਤੇ ਸਿਵਲ ਹਸਪੀਟਲ ਦੇ ਬਾਕੀ ਮਰੀਜ਼ ਜਿਹੜੇ ਹੈ ਉਹ ਵੀ ਕੰਫਰਟੇਬਲ ਰਹਿਣ।
ਜੀ। ਹੂੰ। ਠੀਕ ਹੈ ਜੀ।